ਕੰਮ ਸਟਾਰਟ ਕਰਨ ਦੀ ਗੱਲ ਇਸ ਤਰ੍ਹਾਂ ਵੀਰ ਜੀ, ਸਾਨੂੰ ਤਕਰੀਬਨ ਪਿਛਲੇ ਨੌ ਦਸ ਮਹੀਨਿਆਂ ਤੋਂ ਇੱਥੇ ਅਸੀਂ ਇੱਕੇ ਜਗ੍ਹਾ 'ਤੇ ਕੰਮ ਕਰ ਰਹੇ ਹਾਂ ਜੀ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਰਹਿੰਦਾ ਵੀ ਅਸੀਂ ਜਿੰਨੇ ਵੀ ਜੋ ਵੀ ਸਾਡੇ ਕੋਲ ਬੰਦਾ ਆਵੇ, ਕਸਟਮਰ ਚੱਲ ਕੇ ਆਵੇ ਘਰ ਤੋਂ, ਸ਼ੁੱਧ ਭੋਜਨ ਹੀ ਛਕ ਕੇ ਜਾਵੇ। ਕੁਛ ਜਿਹੜਾ ਘਰ ਦਾ ਖਾਣਾ ਹੈ ਨਾ ਜੀ, ਘਰ ਦੀ ਫੀਲਿੰਗ ਵਾਲਾ ਖਾਣਾ, ਉਹ ਇੱਥੇ ਕਿਤੇ ਨਹੀਂ ਮਿਲਦਾ। ਜਾਂ ਤੁਹਾਨੂੰ ਜ਼ਿਆਦਾ ਮਸਾਲੇ ਵਾਲਾ ਮਿਲੂਗਾ ਜਾਂ ਫਿਰ ਇਹ ਦੂਜਾ ਹੀ ਮਿਲੂਗਾ ਜੀ। ਅਸੀਂ ਇਹੀ ਸੋਚ ਕੇ ਕੰਮ ਸ਼ੁਰੂ ਕੀਤਾ ਸੀਗਾ ਜੀ ਵੀ ਨੋਰਮਲ ਖਾਣਾ ਬਣਾਵਾਂਗੇ, ਵਧੀਆ ਬਣਾਵਾਂਗੇ, ਸਾਫ਼ ਸੁਥਰਾ ਬਣਾਵਾਂਗੇ, ਅਤੇ ਅਸੀਂ ਬਣਾ ਵੀ ਰਹੇ ਹਾਂ ਜੀ।
ਤੁਹਾਡੇ ਪਰਿਵਾਰ ਦੇ ਸਾਰੇ ਜੀ ਇਸ ਕੰਮ ਨੂੰ ਕਰਦੇ ਨੇ, ਤੁਸੀਂ ਕਿਸੇ ਨੌਕਰ ਨੂੰ ਨਹੀਂ ਰੱਖਿਆ ਹੋਇਆ, ਕਿਸੇ ਤੀਜੇ ਬੰਦੇ ਨੂੰ ਨਹੀਂ ਤੁਸੀਂ ਇਸ ਕੰਮ ਦੇ ਵਿੱਚ ਲਾਇਆ ਹੋਇਆ, ਇਹ ਸਭ ਤੋਂ ਵੱਡੀ ਗੱਲ ਹੈ। ਕੀ ਕਹਿਣਾ ਚਾਹੋਗੇ?
ਅਸੀਂ ਨਾ ਜੀ ਕੋਸ਼ਿਸ਼ ਇਹੀ ਕਰੀਦੀ ਹੈ ਵੀ ਅਸੀਂ ਆਪ ਹੀ, ਜਿੰਨਾ ਕੁ ਸਾਡਾ ਪਰਿਵਾਰ ਹੈਗਾ, ਮੇਰੇ ਪਿਤਾ ਜੀ ਹੈ, ਵਾਈਫ, ਬੱਚੇ, ਵੀ ਅਸੀਂ ਇਹ ਕੰਮ ਨੂੰ ਆਪ ਹੀ ਰਲ ਮਿਲ ਕੇ ਕਰੀਏ, ਵਧੀਆ ਸਾਫ਼ ਸੁਥਰਾ ਕਰੀਏ। ਜਿੰਨੇ ਬੰਦੇ ਦੀ ਅਸੀਂ ਬਾਹਰੋਂ ਇਨਵੋਲਵਮੈਂਟ ਕਰੂੰਗੇ, ਉਹਦੇ ਵਿੱਚ ਫਿਰ ਕੀ ਹੈ ਜੀ, ਅਸੀਂ ਉਨੀ ਕੁਆਲਿਟੀ ਜਾਂ ਸਫਾਈ ਨਹੀਂ ਦੇ ਪਾਉਂਗੇ, ਮਤਲਬ ਹੈ।
ਤੁਹਾਨੂੰ ਆ ਕੇ ਤੁਹਾਡਾ ਧੰਨਵਾਦ ਕਰਦੇ ਨੇ ਤੇ ਲੋਕ ਤੁਹਾਨੂੰ ਫੀਡਬੈਕ ਦਿੰਦੇ ਨੇ।
ਸਾਨੂੰ ਨਾ ਜੀ ਜਿਹੜਾ ਵੀ ਬੰਦਾ ਉਰੇ ਅੱਜ ਤੱਕ ਕੋਈ ਸਾਡੇ ਕੋਲ ਪ੍ਰਸ਼ਾਦਾ ਛਕਣ ਆਇਆ, ਖੁਸ਼ ਹੋ ਕੇ ਗਿਆ ਜੀ। ਬੜਾ ਧੰਨਵਾਦ ਕਰਦੇ ਹਾਂ। ਕਈ ਤਾਂ ਇਹੋ ਜਿਹੇ ਵਿਚਾਰੇ ਜਿਨ੍ਹਾਂ ਨੂੰ ਸਵੇਰ ਤੋਂ ਪ੍ਰਸ਼ਾਦੇ ਨਹੀਂ ਮਿਲਿਆ ਹੁੰਦਾ, ਸਾਡੇ ਕੋਲ ਆ ਕੇ ਸੰਤੁਸ਼ਟੀ ਮਿਲਦੀ ਹੈ, ਬੜਾ ਧੰਨਵਾਦ ਕਰਦੇ ਹਾਂ ਜੀ। ਦੇਖ ਹੀ ਰਹੇ ਹੋ ਸਾਰਾ ਕੰਮ ਠੀਕ ਠਾਕ।
ਤੁਹਾਡੀਆਂ ਬੇਟੀਆਂ ਵੀ ਇਸ ਕੰਮ ਦੇ ਵਿੱਚ ਪੂਰਾ ਹੱਥ ਵੰਡਾਉਂਦੀਆਂ ਨੇ, ਪੜ੍ਹਾਈ ਵੀ ਕਰਦੀਆਂ ਨੇ ਤੇ ਨਾਲ ਕੰਮ ਦੇ ਵਿੱਚ ਹੱਥ ਵੀ ਵੰਡਾਉਂਦੀਆਂ ਨੇ। ਕੀ ਕਹਿਣਾ ਚਾਹੋਗੇ, ਤੁਹਾਡੀਆਂ ਧੀਆਂ ਨੇ ਤੁਹਾਡਾ ਸਿਰ ਉੱਚਾ ਚੁੱਕਿਆ?
ਬੇਟੀਆਂ ਬਹੁਤ ਲਾਇਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਇਹੋ ਜਿਹੇ ਬੱਚੇ ਬੇਟੀਆਂ ਬਖਸ਼ੇ। ਅਤੇ ਕਦੇ ਵੀ ਵਿਚਾਰੀਆਂ ਨੇ ਮੈਨੂੰ ਮਤਲਬ ਕੰਮ ਪਿੱਛੋਂ ਨਹੀਂ ਮੈਨੂੰ ਪਿੱਠ ਨਹੀਂ ਦਿਖਾਈ ਜਾਂ ਕਦੇ ਕਿਹਾ ਨਹੀਂ ਵੀ ਅਸੀਂ ਸਾਤੋਂ ਇਹ ਹੋਣਾ ਨਹੀਂ, ਅਸੀਂ ਗਰਮੀ 'ਚ ਨਹੀਂ ਖੜ੍ਹ ਸਕਦੇ। ਮੈਨੂੰ ਕਦੇ ਕੋਈ ਦਿੱਕਤ ਨਹੀਂ ਆਈ ਜੀ। ਜਿਵੇਂ ਵੀ ਇਹਨਾਂ ਨੂੰ ਵਿਚਾਰੀਆਂ ਨੂੰ ਕਿਹਾ, ਇਹਨਾਂ ਨੇ ਸਮਾਂ ਕਿ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਆਪ ਮੇਰੇ ਤੋਂ ਵੱਧ, ਜਿੰਨਾ ਕੁ ਮੈਨੂੰ ਸੀਗਾ ਉਸ ਤੋਂ ਵੱਧ ਕਰਦੀਆਂ ਇਹ, ਘਰੇ ਵੀ ਕਰਦੀਆਂ, ਇੱਥੇ ਵੀ ਕਰਦੀਆਂ। ਰੋਜ਼ ਬਦਲਵੀਂ ਸਬਜ਼ੀ ਹੁੰਦੀ ਹੈ। ਜਿਵੇਂ ਅੱਜ ਸਾਡੇ ਕੋਲ ਆਲੂ ਮਟਰ ਬਣੇ ਹੋਏ ਆ ਜੀ, ਮਿਕਸ ਗੋਭੀ ਬਣੀ ਹੋਈ ਹੈ ਅਤੇ ਪੀਲੀ ਦਾਲ ਹੈਗੀ, ਮੂੰਗੀ ਮਸਰੀ, ਸਾਗ ਅਤੇ ਰਾਇਤਾ। ਕੱਲ੍ਹ ਨੂੰ ਹੋਏਗਾ ਜੀ ਮਟਰ ਪਨੀਰ ਅਤੇ ਆਲੂ ਕੋਫਤਾ ਅਤੇ ਇੱਕ ਮਿਕਸ ਸਬਜ਼ੀ ਹੋਏਗੀ, ਮਿਕਸ ਵੈਜ। ਅਤੇ ਮਤਲਬ ਰੋਜ਼ ਦਾ ਮੈਨਿਊ ਨਵਾਂ ਹੈ ਸਾਡਾ। ਅਤੇ ਸਾਗ ਸਾਡੇ ਕੋਲ ਡੇਲੀ ਹੁੰਦਾ ਰੂਟੀਨ ਦੇ ਵਿੱਚ, saag te makki di roti ਸਾਡੇ ਕੋਲ ਰੂਟੀਨ 'ਚ ਮਿਲਦੀ ਹੈ, ਡੇਲੀ ਮਿਲਦੀ ਹੈ ਜੀ। ਸਾਗ ਜੀ ਇਸ ਟਾਈਮ ਜਿਹੜਾ ਹੈਗਾ, ਵੈਸੇ ਤਾਂ ਹੁਣ ਇੱਥੇ ਆਉਣ ਲੱਗ ਗਿਆ, ਇਹ ਦਿਨਾਂ ਦੇ ਵਿੱਚ ਨਾ ਆਉਣ ਸ਼ੁਰੂ ਹੋ ਜਾਂਦਾ ਹੈਗਾ, ਪਰ ਅਸੀਂ ਪਿੱਛੇ ਹੁਣ ਜਿਹੜਾ ਪਿਛਲਾ ਮਹੀਨਾ ਲੰਘ ਕੇ ਗਿਆ ਹੈਗਾ ਜੂਨ ਜਾਂ ਸਤੰਬਰ ਦਾ, ਅਸੀਂ ਹੁਸ਼ਿਆਰਪੁਰ ਤੋਂ ਸਪੈਸ਼ਲੀ ਜਾ ਕੇ ਸਾਗ ਲਿਆਂਦੇ ਰਹੇ ਹਾਂ ਜੀ ਲੋਕਾਂ ਦੀ ਡਿਮਾਂਡ ਦੇ ਉੱਪਰੋਂ। ਹੁਸ਼ਿਆਰਪੁਰ ਬਾਈਪਾਸ ਦੇ ਉੱਪਰ ਹੀ ਸਾਗ ਮਿਲਦਾ ਹੈਗਾ ਇੱਕੋ ਹੀ ਜਗ੍ਹਾ, ਜਾਂ ਪਟਿਆਲੇ ਤੋਂ ਆਉਂਦਾ ਜੀ। ਅਸੀਂ ਦੋ ਕੁ ਦਿਨ ਦਾ ਫਿਰ ਜਾ ਕੇ ਇਕੱਠਾ ਲਿਆਏ ਕਰਦੇ ਸੀਗੇ ਅਤੇ ਉਸ ਤਰ੍ਹਾਂ ਹੀ ਸਾਡਾ ਰੂਟੀਨ 'ਚ ਕੰਮ ਚੱਲ ਰਿਹਾ। ਹਾਲਾਂਕਿ ਸਾਨੂੰ ਮਹਿੰਗਾ ਵੀ ਪੈਂਦਾ ਸੀ ਜੀ, ਪਰ ਅਸੀਂ ਕਸਟਮਰ ਨਹੀਂ ਤੋੜਿਆ ਹੈਗਾ।
ਕੀ ਕਹਿਣਾ ਚਾਹੋਗੇ, ਕਿਵੇਂ ਲੱਗਦਾ ਤੁਹਾਨੂੰ ਘਰ ਦਾ ਖਾਣਾ ਹੁੰਦਾ ਹੈ, ਕੀ ਸਵਾਦ ਕੀ ਹੈ?
ਨਹੀਂ, ਘਰ ਦਾ ਖਾਣਾ ਹੀ ਹੈ ਜੀ ਔਰ ਬਹੁਤ ਜ਼ਿਆਦਾ ਟੇਸਟੀ ਹੈ ਔਰ ਸਾਨੂੰ ਬਹੁਤ ਔਥੈਂਟਿਕ ਲੱਗਦਾ। ਸੋ I feel ਕਿ ਇੱਦਾਂ ਦਾ ਖਾਣਾ ਖਾ ਕੇ ਸਾਨੂੰ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਬਾਹਰ ਖਾ ਰਹੇ ਹਾਂ ਜਾਂ ਘਰ ਖਾ ਰਹੇ ਹਾਂ। ਔਰ ਸਭ ਤੋਂ ਅੱਛੀ ਗੱਲ ਇਹ ਹੈ ਕਿ ਸਾਹਮਣੇ ਦੇਖੋ, you see that all family members ਹੈ ਨਾ, so it gives a very positive ਹੈ ਨਾ। I think ਮੈਂ ਖੁਦ ਆਉਂਦੀ ਔਰ ਮੈਨੂੰ ਸਾਗ ਬਹੁਤ ਟੇਸਟੀ ਲੱਗਦਾ, because in this season ਅਸੀਂ ਸਾਗ ਲਈਏ। ਸਾਡੇ ਹੁਣ ਜੈਪੁਰ ਤੋਂ ਮੇਰਾ ਬ੍ਰਦਰ ਇਨ ਲਾ ਆ ਰਿਹਾ, ਆਮ ਸਪੈਸ਼ਲੀ ਬਾਇੰਗ।
ਮਿਹਨਤ ਤਾਂ ਜੀ ਹੈਗੀ ਆ, ਸਵੇਰੇ ਤੋਂ ਲੱਗ ਜੀਦਾ ਜੀ, ਦੁਪਹਿਰ ਤੱਕ ਅਸੀਂ ਤਿਆਰੀ ਕਰਦੇ ਹਾਂ, ਤਿੰਨ ਸਾਢੇ ਤਿੰਨ ਵਜੇ ਫਿਰ ਅਸੀਂ ਤੜਕੇ ਲਾਈਦੇ ਜੀ।
ਸਾਰਾ ਪਰਿਵਾਰ ਇੱਕੋ ਜਗ੍ਹਾ ਖਾਣਾ ਬਣਾਉਂਦਾ ਹੈ ਔਰ ਲੋਕਾਂ ਨੂੰ ਖਵਾਉਂਦਾ ਹੈ, ਤੇ ਔਖਾ ਨਹੀਂ ਲੱਗਦਾ ਤੁਹਾਨੂੰ?
ਨਹੀਂ ਜੀ, ਔਖਾ ਨਹੀਂ ਲੱਗਦਾ।
ਕਿਵੇਂ ਲੱਗਦਾ ਤੁਹਾਨੂੰ ਇੱਥੇ ਸਟਾਲ ਤੇ ਖੜ੍ਹ ਕੇ ਕੰਮ ਕਰਨਾ? ਕਿਉਂਕਿ ਅਕਸਰ ਬੱਚੇ ਨੌਜਵਾਨ ਸ਼ਰਮਾਉਂਦੇ ਨੇ ਇੱਦਾਂ ਕੰਮ ਕਰਨ ਦੇ ਵਿੱਚ, ਕਦੇ ਤੁਹਾਨੂੰ ਨਹੀਂ ਇੱਦਾਂ ਫੀਲ ਹੋਇਆ?
ਨਹੀਂ, ਮੈਨੂੰ ਤਾਂ ਵਧੀਆ ਫੀਲ ਹੁੰਦਾ ਇੱਥੇ ਆ ਕੇ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ। ਮੈਨੂੰ ਐਵੇਂ ਦਾ ਕਦੇ ਨਹੀਂ ਲੱਗਿਆ ਕਿ ਹਾਂ ਮੈਂ ਇੱਥੇ ਖੜ੍ਹ ਕੇ ਕੰਮ ਕਰ ਰਹੀ ਹਾਂ ਤਾਂ ਕਿ ਮੈਨੂੰ ਸ਼ਰਮਿੰਦਾ ਹੋਣਾ ਪਵੇ ਜਾਂ ਮੈਨੂੰ ਸ਼ਰਮ ਆਵੇ।
ਮੈਂ ਤਾਂ ਆਂਟੀ ਕੋਲ ਹੁਣ ਸਪੈਸ਼ਲ ਆਈ ਹਾਂ, ਕਿਉਂਕਿ ਆਂਟੀ ਨੂੰ ਉਸਨੇ ਕਿਹਾ ਸੀ ਕਿ ਜਲਦੀ ਖਤਮ ਹੋ ਜਾਂਦਾ ਸਾਗ, ਅੱਠ ਵਜੇ ਤੱਕ ਆਇਆ ਕਰੋ, ਤੇ ਅੱਜ ਮੈਂ ਅੱਠ ਵਜੇ ਤੱਕ ਆ ਗਈ। ਮੇਰੇ ਫੈਮਿਲੀ ਆਈ ਹੋਈ ਬਠਿੰਡੇ ਤੋਂ, ਮੈਂ ਕਿਹਾ ਤੁਹਾਨੂੰ ਅੱਜ ਗਰਮੀ 'ਚ ਖਵਾ ਕੇ ਲੈ ਕੇ ਆਉਂਦੀ ਹਾਂ ਸਾਗ ਮੱਕੀ ਰੋਟੀ, ਚਲੋ ਮੇਰੇ ਨਾਲ। ਤੇ ਬਾਕੀ ਦੇਖੀ ਸੀ ਮੈਂ ਵੀ ਇਹਨਾਂ ਦੇ ਇੰਟਰਵਿਊ ਪਹਿਲਾਂ ਨਾ, ਤੇ ਚਲੋ ਵਧੀਆ ਕਿ ਇਸ ਟਾਈਮ ਮਿਲ ਰਿਹਾ ਸਾਗ। ਕਦੇ ਕਦੇ ਮਨ ਕਰਦਾ ਸਾਗ ਵਗੈਰਾ ਖਾਣ ਨੂੰ, ਤੇ ਬਹੁਤ ਵਧੀਆ ਆਂਟੀ ਦਾ ਟੇਸਟੀ ਆ। ਮਤਲਬ ਉਸ ਦਿਨ ਮੈਂ ਸਿੰਪਲ ਰੋਟੀ ਵੀ ਲੈ ਕੇ ਗਈ ਸੀ, ਬਹੁਤ ਵਧੀਆ ਘਰ ਦਾ।
ਘਰ ਵਰਗਾ ਹੁੰਦਾ?
ਬਿਲਕੁਲ ਘਰ ਵਰਗਾ। ਤੁਸੀਂ ਇੱਕ ਵਾਰ ਖਾ ਕੇ ਦੇਖਿਓ ਇਹਨਾਂ ਦੀ ਮੂੰਗੀ ਮਸਰੀ ਦੀ ਦਾਲ, ਬਿਲਕੁਲ ਘਰ ਵਰਗਾ ਖਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A B P Sanjha, ਮੈਂ ਹਾਂ ashraph dhuddy. ਅੱਜ ਅਸੀਂ ਪਹੁੰਚੇ ਹਾਂ mohali ਦੇ ਸੈਕਟਰ ਇਕਹੱਤਰ ਦੇ ਵਿੱਚ, ਜਿੱਥੇ ਇੱਕ ਗੁਰਸਿੱਖ ਪਰਿਵਾਰ ਦੇ ਵੱਲੋਂ ਖਾਣਾ ਬਣਾਉਣ ਦਾ ਕੰਮ ਕੀਤਾ ਜਾਂਦਾ ਹੈ ਤੇ ਨੌਜਵਾਨਾਂ ਨੂੰ ਪਰੋਸਿਆ ਜਾਂਦਾ ਹੈ। ਬੜੇ ਚਾਅ ਤੇ ਬੜੇ ਸੇਵਾ ਭਾਵਨਾ ਦੇ ਨਾਲ ਉਹਨਾਂ ਨੂੰ ਪਰੋਸਿਆ ਜਾਂਦਾ ਹੈ। ਇੱਕੋ ਹੀ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਸੈਕਟਰ ਇਕਹੱਤਰ ਦੇ ਵਿੱਚ ਇਸ ਕੰਮ ਦੇ ਵਿੱਚ ਜੁਟੀਆਂ ਹੋਈਆਂ ਨੇ, ਦਾਦਾ ਜੀ, ਪਿਤਾ ਜੀ ਤੇ ਪੁੱਤਰੀਆਂ ਤੇ ਉਹਨਾਂ ਦਾ ਬੇਟਾ। ਖਾਲਸਾ ਸ਼ੁੱਧ ਭੋਜਨ ਦੇ ਵਿੱਚ ਅਸੀਂ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਇੱਥੇ ਸ਼ੁੱਧ ਭੋਜਨ ਤਿਆਰ ਕੀਤਾ ਜਾਂਦਾ ਹੈ ਔਰ ਸਾਰਾ ਸਾਲ ਇੱਥੇ ਤੁਹਾਨੂੰ ਸ਼ੁੱਧ ਭੋਜਨ ਮਿਲੇਗਾ। makkidiroti ਤੇ sarodasaag ਤੁਹਾਨੂੰ ਹਰ ਵੇਲੇ ਇੱਥੇ ਅਵੇਲੇਬਲ ਮਿਲੇਗਾ। ਸਾਡੇ ਨਾਲ ਭਾਈ ਜਸਵੀਰ ਸਿੰਘ khalsaji ਨੇ, ਗੱਲਬਾਤ ਕਰਦੇ ਹਾਂ। ਜਸਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵੀਰ ਜੀ, ਸ਼ੁੱਧ ਖਾਲਸਾ ਭੋਜਨ ਤੁਸੀਂ, ਖਾਲਸਾ ਸ਼ੁੱਧ ਭੋਜਨ ਤੁਸੀਂ ਨਾਮ ਰੱਖਿਆ ਹੈ ਤੇ ਸਾਰਾ ਪਰਿਵਾਰ ਰਲ ਕੇ ਭੋਜਨ ਬਣਾਉਂਦੇ ਹੋ ਤੇ ਲੋਕਾਂ ਦੀ ਸੇਵਾ ਦੇ ਵਿੱਚ ਇੱਥੇ ਕਰਦੇ ਹੋ। ਕਿਵੇਂ ਤੁਹਾਡੇ ਮਨ 'ਚ ਇਹ ਆਈਡੀਆ ਆਇਆ, ਕਦੋਂ ਤੁਸੀਂ ਕੰਮ ਸ਼ੁਰੂ ਕੀਤਾ ਤੇ ਕਿਵੇਂ ਦਾ ਕੰਮ ਤੁਹਾਡਾ ਚੱਲ ਰਿਹਾ?
ਸਭ ਤੋਂ ਪਹਿਲਾਂ ਜੀ ਕੰਮ ਦੀ ਗੱਲ ਹੈ ਜੀ, ਕੰਮ ਸਾਡਾ ਬਹੁਤ ਵਧੀਆ ਹੈ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ ਜੀ, ਵਧੀਆ ਕੰਮ ਹੈ, ਠੀਕ ਠਾਕ। ਅਤੇ ਕੰਮ ਸਟਾਰਟ ਕਰਨ ਦੀ ਗੱਲ ਇਸ ਤਰ੍ਹਾਂ ਵੀਰ ਜੀ, ਸਾਨੂੰ ਤਕਰੀਬਨ ਪਿਛਲੇ ਨੌ ਦਸ ਮਹੀਨਿਆਂ ਤੋਂ ਇੱਥੇ ਅਸੀਂ ਇੱਕੇ ਜਗ੍ਹਾ 'ਤੇ ਕੰਮ ਕਰ ਰਹੇ ਹਾਂ ਜੀ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਸਾਡੇ ਨੇੜੇ ਤੇੜੇ ਦੇ ਜਿਹੜੇ ਇੱਥੇ ਪਰਿਵਾਰ ਰਹਿਣ ਵਾਲੇ ਆ, ਲੋਕੀ ਨੇੜੇ ਤੇੜੇ ਦੇ ਬਹੁਤ ਵਧੀਆ ਸਾਨੂੰ ਆ ਕੇ ਸਾਡੇ ਕੋਲ ਸ਼ੁੱਧ ਭੋਜਨ ਛਕ ਕੇ ਜਾਂਦੇ ਆ। ਸਾਡਾ ਵੀ ਇਹੀ ਰਹਿੰਦਾ ਵੀ ਅਸੀਂ ਜਿੰਨੇ ਵੀ ਜੋ ਵੀ ਸਾਡੇ ਕੋਲ ਬੰਦਾ ਆਵੇ, ਕਸਟਮਰ ਚੱਲ ਕੇ ਆਵੇ ਘਰ ਤੋਂ, ਸ਼ੁੱਧ ਭੋਜਨ ਹੀ ਛਕ ਕੇ ਜਾਵੇ। ਅਸੀਂ ਇਹੀ ਸੋਚਦੇ ਹਾਂ ਜੀ ਪਹਿਲਾਂ ਤੋਂ ਵੀ ਜਿੰਨੇ ਵੀ ਇੱਥੋਂ ਬਾਹਰ ਕੋਈ ਮਤਲਬ ਪੀਜੀ ਆਇਆ ਹੋਇਆ ਹੈਗਾ ਜਾਂ ਕੋਈ ਸਟੂਡੈਂਟ ਬੱਚਾ ਕੋਈ ਪੜ੍ਹਨ ਆਇਆ ਹੋਇਆ ਇੱਥੇ, ਕਿਉਂਕਿ ਜਿੱਥੇ ਮੈਂ ਦੇਖਿਆ ਨਾ ਜੀ, ਆਮ ਤੌਰ 'ਤੇ ਸਾਨੂੰ ਵੀ ਬੜੀ ਪਹਿਲਾਂ ਦਿੱਕਤ ਆਉਂਦੀ ਰਹੀ, ਇੱਥੇ ਖਾਣ ਪੀਣ ਦਾ ਕੋਈ ਵਧੀਆ ਤਰੀਕਾ ਮਤਲਬ ਕੋਈ ਸਿਸਟਮ ਹੈ ਨਹੀਂ। ਫਾਸਟ ਫੂਡ ਵਗੈਰਾ ਜਾਂ ਹੋਰ ਕੁਝ, ਜਿਹੜਾ ਘਰ ਦਾ ਖਾਣਾ ਹੈ ਨਾ ਜੀ, ਘਰ ਦੀ ਫੀਲਿੰਗ ਵਾਲਾ ਖਾਣਾ, ਉਹ ਇੱਥੇ ਕਿਤੇ ਨਹੀਂ ਮਿਲਦਾ। ਜਾਂ ਤੁਹਾਨੂੰ ਜ਼ਿਆਦਾ ਮਸਾਲੇ ਵਾਲਾ ਮਿਲੂਗਾ ਜਾਂ ਫਿਰ ਆਹ ਦੂਜਾ ਹੀ ਮਿਲੂਗਾ ਜੀ। ਅਸੀਂ ਇਹੀ ਸੋਚ ਕੇ ਕੰਮ ਸ਼ੁਰੂ ਕੀਤਾ ਸੀਗਾ ਜੀ ਵੀ ਨੋਰਮਲ ਖਾਣਾ ਬਣਾਵਾਂਗੇ, ਵਧੀਆ ਬਣਾਵਾਂਗੇ, ਸਾਫ਼ ਸੁਥਰਾ ਬਣਾਵਾਂਗੇ, ਅਤੇ ਅਸੀਂ ਬਣਾ ਵੀ ਰਹੇ ਹਾਂ ਜੀ। ਪਿਛਲੇ ਅੱਠ ਦਸ ਮਹੀਨਿਆਂ ਤੋਂ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਇਹ ਸਾਡੀ ਕੁਆਲਿਟੀ ਕਰਕੇ ਹੀ ਮਿਲ ਰਿਹਾ ਜੀ, ਅਤੇ ਅਸੀਂ ਇਸ ਤਰ੍ਹਾਂ ਹੀ ਆਪਣੀ ਕੁਆਲਿਟੀ ਨੂੰ ਬਰਕਰਾਰ ਰੱਖਾਂਗੇ ਜੀ। ਅਤੇ ਕੰਮ ਪਰਮਾਤਮਾ ਦੀ ਕਿਰਪਾ ਨਾਲ ਬੜੇ ਚੜ੍ਹਦੀ ਕਲਾ ਦੇ ਵਿੱਚ ਹੈ। ਕੋਈ ਸ਼ੱਕ
ਤੁਹਾਡੇ ਪਰਿਵਾਰ ਦੇ ਸਾਰੇ ਜੀ ਇਸ ਕੰਮ ਨੂੰ ਕਰਦੇ ਨੇ, ਤੁਸੀਂ ਕਿਸੇ ਨੌਕਰ ਨੂੰ ਨਹੀਂ ਰੱਖਿਆ ਹੋਇਆ, ਕਿਸੇ ਤੀਜੇ ਬੰਦੇ ਨੂੰ ਨਹੀਂ ਤੁਸੀਂ ਇਸ ਕੰਮ ਦੇ ਵਿੱਚ ਲਾਇਆ ਹੋਇਆ, ਇਹ ਸਭ ਤੋਂ ਵੱਡੀ ਗੱਲ ਹੈ। ਕੀ ਕਹਿਣਾ ਚਾਹੋਗੇ?
ਅਸੀਂ ਨਾ ਜੀ ਕੋਸ਼ਿਸ਼ ਇਹੀ ਕਰੀਦੀ ਹੈ ਵੀ ਅਸੀਂ ਆਪ ਹੀ, ਜਿੰਨਾ ਕੁ ਸਾਡਾ ਪਰਿਵਾਰ ਹੈਗਾ, ਮੇਰੇ ਪਿਤਾ ਜੀ ਹੈ, ਵਾਈਫ, ਬੱਚੇ, ਵੀ ਅਸੀਂ ਇਹ ਕੰਮ ਨੂੰ ਆਪ ਹੀ ਰਲ ਮਿਲ ਕੇ ਕਰੀਏ, ਵਧੀਆ ਸਾਫ਼ ਸੁਥਰਾ ਕਰੀਏ। ਜਿੰਨੇ ਬੰਦੇ ਇਹਦੀ ਅਸੀਂ ਬਾਹਰੋਂ ਇਨਵੋਲਵਮੈਂਟ ਕਰੂੰਗੇ, ਉਹਦੇ ਵਿੱਚ ਫਿਰ ਕੀ ਹੈ ਜੀ, ਅਸੀਂ ਉਨੀ ਕੁਆਲਿਟੀ ਜਾਂ ਸਫਾਈ ਨਹੀਂ ਦੇ ਪਾਉਂਗੇ। ਮਤਲਬ ਹੈ ਕੋਸ਼ਿਸ਼ ਇਹੀ ਕਰਨੀ ਹੈ ਵੀ ਅਸੀਂ ਸਾਫ਼ ਸੁਥਰਾ ਹੀ ਰੱਖਣਾ ਹੈਗਾ। ਅਤੇ ਮਤਲਬ ਪਰਿਵਾਰ ਬਹੁਤ ਹੈ ਸਾਡਾ, ਅਸੀਂ ਸਾਰੇ ਜਣੇ ਬਥੇਰੇ ਚੜ੍ਹਦੀ ਕਲਾ ਦੇ ਵਿੱਚ ਹੈਗੇ।
ਇੱਕੋ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਇਸ ਕੰਮ ਦੇ ਵਿੱਚ ਜੁਟੀਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ? ਕਿਵੇਂ ਮਹਿਸੂਸ ਹੁੰਦਾ ਤੁਹਾਨੂੰ ਜਦੋਂ ਲੋਕ ਤੁਹਾਨੂੰ ਆ ਕੇ ਤੁਹਾਡਾ ਧੰਨਵਾਦ ਕਰਦੇ ਨੇ ਤੇ ਲੋਕ ਤੁਹਾਨੂੰ ਫੀਡਬੈਕ ਦਿੰਦੇ ਨੇ?
ਸਾਨੂੰ ਨਾ ਜੀ ਜਿਹੜਾ ਵੀ ਬੰਦਾ ਉਰੇ ਅੱਜ ਤੱਕ ਕੋਈ ਸਾਡੇ ਕੋਲ ਪ੍ਰਸ਼ਾਦਾ ਛਕਣ ਆਇਆ, ਖੁਸ਼ ਹੋ ਕੇ ਗਿਆ ਜੀ, ਬੜਾ ਧੰਨਵਾਦ ਕਰਦੇ ਹਾਂ। ਕਈ ਤਾਂ ਇਹੋ ਜਿਹੇ ਵਿਚਾਰੇ ਜਿਨ੍ਹਾਂ ਨੂੰ ਸਵੇਰ ਤੋਂ ਪ੍ਰਸ਼ਾਦੇ ਨਹੀਂ ਮਿਲਿਆ ਹੁੰਦਾ, ਸਾਡੇ ਕੋਲ ਆ ਕੇ ਸੰਤੁਸ਼ਟੀ ਮਿਲਦੀ ਹੈ, ਬੜਾ ਧੰਨਵਾਦ ਕਰਦੇ ਹਾਂ ਜੀ। ਅਤੇ ਉਸ ਤੋਂ ਬਾਅਦ ਪਰਿਵਾਰ ਹੈ ਜੀ ਸਾਰਾ ਸਾਰਾ ਇਕੱਠਾ ਮਿਲ ਕੇ ਕੰਮ ਕਰ ਰਿਹਾ। ਇੱਕੋ ਜਗ੍ਹਾ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਹੈਗੀ, ਤਿਆਰੀ ਕਰਨੀ, ਉਸ ਤੋਂ ਬਾਅਦ ਇੱਥੇ ਆ ਕੇ ਕੰਮ ਕਰਨਾ, ਸਾਨੂੰ ਕੋਈ ਕੰਮ ਦੇ ਵਿੱਚ ਕੋਈ ਦਿੱਕਤ ਨਹੀਂ ਜੀ। ਪਰਿਵਾਰ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੈਗਾ ਅਤੇ ਅਸੀਂ ਆਪਦੀ ਮਿਹਨਤ ਵੀ ਪੂਰੀ ਪਾ ਰਹੇ ਹੈਗੇ। ਪਿਤਾ ਜੀ ਨਾਲ ਸਹਿਯੋਗ ਬਥੇਰਾ ਕਰ ਰਹੇ ਹੈਗੇ ਜੀ, ਬੱਚੇ ਬਥੇਰੇ ਲਾਇਕ ਹੈਗੇ, ਬੱਚੇ ਪੂਰਾ ਪ੍ਰੋਪਰ ਸਾਥ ਦੇ ਰਹੇ ਹੈਗੇ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਦੇਖ ਹੀ ਰਹੇ ਹੋ ਸਾਰਾ ਕੰਮ ਠੀਕ ਠਾਕ।
ਤੁਹਾਡੀਆਂ ਬੇਟੀਆਂ ਵੀ ਇਸ ਕੰਮ ਦੇ ਵਿੱਚ ਪੂਰਾ ਹੱਥ ਵੰਡਾਉਂਦੀਆਂ ਨੇ, ਪੜ੍ਹਾਈ ਵੀ ਕਰਦੀਆਂ ਨੇ ਤੇ ਨਾਲ ਕੰਮ ਦੇ ਵਿੱਚ ਹੱਥ ਵੀ ਵੰਡਾਉਂਦੀਆਂ ਨੇ। ਕੀ ਕਹਿਣਾ ਚਾਹੋਗੇ? ਤੁਹਾਡੀਆਂ ਧੀਆਂ ਨੇ ਤੁਹਾਡਾ ਸਿਰ ਉੱਚਾ ਚੁੱਕਿਆ।
ਬੇਟੀਆਂ ਬਹੁਤ ਲਾਇਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਇਹੋ ਜਿਹੇ ਬੱਚੇ ਬੇਟੀਆਂ ਬਖਸ਼ੇ। ਅਤੇ ਕਦੇ ਵੀ ਵਿਚਾਰੀਆਂ ਨੇ ਮੈਨੂੰ ਮਤਲਬ ਕੰਮ ਪਿੱਛੋਂ ਨਹੀਂ ਮੈਨੂੰ ਪਿੱਠ ਨਹੀਂ ਦਿਖਾਈ ਜਾਂ ਕਦੇ ਕਿਹਾ ਨਹੀਂ ਵੀ ਅਸੀਂ ਸਾਤੋਂ ਇਹ ਹੋਣਾ ਨਹੀਂ, ਅਸੀਂ ਗਰਮੀ 'ਚ ਨਹੀਂ ਖੜ੍ਹ ਸਕਦੇ। ਮੈਨੂੰ ਕਦੇ ਕੋਈ ਦਿੱਕਤ ਨਹੀਂ ਆਈ ਜੀ। ਜਿਵੇਂ ਵੀ ਇਹਨਾਂ ਨੂੰ ਵਿਚਾਰੀਆਂ ਨੂੰ ਕਿਹਾ, ਇਹਨਾਂ ਨੇ ਸਮਾਂ ਕਿ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਆਪ ਮੇਰੇ ਤੋਂ ਵੱਧ, ਜਿੰਨਾ ਕੁ ਮੈਨੂੰ ਸੀਗਾ ਉਸ ਤੋਂ ਵੱਧ ਕਰਦੀਆਂ ਇਹ, ਘਰੇ ਵੀ ਕਰਦੀਆਂ, ਇੱਥੇ ਵੀ ਕਰਦੀਆਂ। ਤੁਸੀਂ ਦੇਖ ਹੀ ਰਹੇ ਹੋ, ਇੱਕ ਬੇਟੀ ਮੇਰੀ ਹੋਰ ਹੈ ਵਿਚਾਰਾ, ਅੱਜ ਇੱਥੇ ਮੌਜੂਦ ਨਹੀਂ ਹੈਗੀ, ਅਤੇ ਉਹ ਵੀ ਵਿਚਾਰੀ ਬੜੀ ਲਾਇਕ ਹੈਗੀ।
ਮਤਲਬ ਬੱਚੇ ਬੜੇ ਅੱਛੇ ਹੈ ਜੀ, ਵਾਈਫ ਬਹੁਤ ਅੱਛੀ ਹੈ, ਪਿਤਾ ਜੀ ਹੈ, ਇਸ ਉਮਰ ਦੇ ਵਿੱਚ ਵੀ ਤੁਹਾਨੂੰ ਦਿਖ ਰਿਹਾ ਬਰਾਬਰ ਖੜ੍ਹੇ ਹੈ। ਹਾਂਜੀ।
ਕੀ ਮੈਨਿਊ ਕੀ ਰਹਿੰਦਾ ਤੁਹਾਡਾ, ਕਿਵੇਂ ਤਿਆਰ ਕਰਦੇ ਹੋ ਕਿ ਅੱਜ ਇਹ ਖਾਣੇ 'ਚ ਵਿੱਚ ਆਹ ਰੱਖਣਾ ਅਸੀਂ ਮੈਨਿਊ, ਸਬਜ਼ੀ ਇਹ ਹੋਏਗੀ, ਦਾਲ ਇਹ ਹੋਏਗੀ, ਫੁਲਕਾ ਇਹ ਹੋਏਗਾ, ਇਹ ਕਿਵੇਂ ਤੁਸੀਂ ਸ- ਸੋਚਦੇ ਹੋ?
ਸਾਡੇ ਕੋਲ ਨਾ ਜੀ ਮਤਲਬ ਰੋਜ਼ ਬਦਲਵੀਂ ਸਬਜ਼ੀ ਹੁੰਦੀ ਹੈ। ਜਿਵੇਂ ਅੱਜ ਸਾਡੇ ਕੋਲ ਆਲੂ ਮਟਰ ਬਣੇ ਹੋਏ ਆ ਜੀ, ਮਿਕਸ ਗੋਭੀ ਬਣੀ ਹੋਈ ਹੈ ਅਤੇ ਪੀਲੀ ਦਾਲ ਹੈਗੀ, ਮੂੰਗੀ ਮਸਰੀ, ਸਾਗ ਅਤੇ ਰਾਇਤਾ। ਕੱਲ੍ਹ ਨੂੰ ਹੋਏਗਾ ਜੀ ਮਟਰ ਪਨੀਰ ਅਤੇ ਆਲੂ ਕੋਫਤਾ ਅਤੇ ਇੱਕ ਮਿਕਸ ਸਬਜ਼ੀ ਹੋਏਗੀ, ਮਿਕਸ ਵੈਜ। ਅਤੇ ਮਤਲਬ ਰੋਜ਼ ਦਾ ਮੈਨਿਊ ਨਵਾਂ ਹੈ ਸਾਡਾ। ਅਤੇ ਸਾਗ ਸਾਡੇ ਕੋਲ ਡੇਲੀ ਹੁੰਦਾ ਰੂਟੀਨ ਦੇ ਵਿੱਚ, ਸਾਗ ਅਤੇ ਮੱਕੀ ਦੀ ਰੋਟੀ ਸਾਡੇ ਕੋਲ ਰੂਟੀਨ 'ਚ ਮਿਲਦੀ ਹੈ, ਡੇਲੀ ਮਿਲਦੀ ਹੈ ਜੀ।
ਸਾਗ ਤੁਸੀਂ ਕਿਵੇਂ ਮੈਨੇਜ ਕਰਦੇ ਹੋ, ਕਿਉਂਕਿ ਸਾਗ ਤਾਂ ਸਾਗ ਤਾਂ ਸੀਜ਼ਨਲ ਹੁੰਦਾ ਹੈ, ਕਿਵੇਂ ਫਿਰ ਲੈ ਕੇ ਆਉਂਦੇ, ਕਿੱਥੋਂ ਲੈ ਕੇ ਆਉਂਦੇ?
ਸਾਗ ਜੀ ਇਸ ਟਾਈਮ ਜਿਹੜਾ ਹੈਗਾ, ਵੈਸੇ ਤਾਂ ਹੁਣ ਇੱਥੇ ਆਉਣ ਲੱਗ ਗਿਆ, ਇਹ ਦਿਨਾਂ ਦੇ ਵਿੱਚ ਨਾ ਆਉਣ ਸ਼ੁਰੂ ਹੋ ਜਾਂਦਾ ਹੈਗਾ, ਪਰ ਅਸੀਂ ਪਿੱਛੇ ਹੁਣ ਜਿਹੜਾ ਪਿਛਲਾ ਮਹੀਨਾ ਲੰਘ ਕੇ ਗਿਆ ਹੈਗਾ ਜੂਨ ਜਾਂ ਸਤੰਬਰ ਦਾ, ਅਸੀਂ ਹੁਸ਼ਿਆਰਪੁਰ ਤੋਂ ਸਪੈਸ਼ਲੀ ਜਾ ਕੇ ਸਾਗ ਲਿਆਂਦੇ ਰਹੇ ਹਾਂ ਜੀ ਲੋਕਾਂ ਦੀ ਡਿਮਾਂਡ ਦੇ ਉੱਪਰੋਂ। ਹੁਸ਼ਿਆਰਪੁਰ ਬਾਈਪਾਸ ਦੇ ਉੱਪਰ ਹੀ ਸਾਗ ਮਿਲਦਾ ਹੈਗਾ ਇੱਕੋ ਹੀ ਜਗ੍ਹਾ, ਜਾਂ ਪਟਿਆਲੇ ਤੋਂ ਆਉਂਦਾ ਜੀ। ਅਸੀਂ ਦੋ ਕੁ ਦਿਨ ਦਾ ਫਿਰ ਜਾ ਕੇ ਇਕੱਠਾ ਲਿਆਏ ਕਰਦੇ ਸੀਗੇ ਅਤੇ ਉਸ ਤਰ੍ਹਾਂ ਹੀ ਸਾਡਾ ਰੂਟੀਨ 'ਚ ਕੰਮ ਚੱਲ ਰਿਹਾ। ਹਾਲਾਂਕਿ ਸਾਨੂੰ ਮਹਿੰਗਾ ਵੀ ਪੈਂਦਾ ਸੀ ਜੀ, ਪਰ ਅਸੀਂ ਕਸਟਮਰ ਨਹੀਂ ਤੋੜਿਆ ਹੈਗਾ। ਚਲੋ ਮਹਿੰਗਾ ਕਿਰਾਇਆ ਕਰੂਆ ਪੰਜ ਛੇ ਸੌ ਜਾਣਾ ਆਉਣਾ ਉਹ ਲੱਗ ਜਾਂਦਾ ਸੀਗਾ, ਮਤਲਬ ਫਿਰ ਵੀ ਸਾਡਾ ਰੇਟ ਵੀ ਉਹੀ ਹੈ ਅਤੇ ਅਸੀਂ ਸਾਗ ਦੀ ਰੂਟੀਨ 'ਚ ਅਸੀਂ ਕੰਮ ਚਲਾ ਕੇ ਰੱਖਿਆ ਜੀ।
ਇੱਥੇ ਕੁਝ ਕਸਟਮਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਤੁਸੀਂ ਇੱਥੇ ਖਾਣਾ ਖਾਂਦੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਲੱਗਦਾ ਤੁਹਾਨੂੰ, ਘਰ ਦਾ ਖਾਣਾ ਹੁੰਦਾ ਹੈ, ਕੀ ਸਵਾਦ ਕੀ ਹੈ?
ਨਹੀਂ, ਘਰ ਦਾ ਖਾਣਾ ਹੀ ਹੈ ਜੀ ਔਰ ਬਹੁਤ ਜ਼ਿਆਦਾ ਟੇਸਟੀ ਹੈ ਔਰ ਸਾਨੂੰ ਬਹੁਤ ਔਥੈਂਟਿਕ ਲੱਗਦਾ। ਸੋ I feel ਕਿ ਇਦਾਂ ਦਾ ਖਾਣਾ ਖਾ ਕੇ ਸਾਨੂੰ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਬਾਹਰ ਖਾ ਰਹੇ ਹਾਂ ਜਾਂ ਘਰ ਖਾ ਰਹੇ ਹਾਂ। ਔਰ ਸਭ ਤੋਂ ਅੱਛੀ ਗੱਲ ਇਹ ਹੈ ਕਿ ਸਾਹਮਣੇ ਦੇਖੋ, you see that all family members ਹੈ ਨਾ, so it gives a very positive ਹੈ ਨਾ। I think ਮੈਂ ਖੁਦ ਆਉਂਦੀ ਔਰ ਮੈਨੂੰ ਸਾਗ ਬਹੁਤ ਟੇਸਟੀ ਲੱਗਦਾ, because in this season ਅਸੀਂ ਸਾਗ ਲਈਏ। ਸਾਡੇ ਹੁਣ ਜੈਪੁਰ ਤੋਂ ਮੇਰਾ ਬ੍ਰਦਰ ਇਨ ਲਾ ਆ ਰਿਹਾ, ਆਮ ਸਪੈਸ਼ਲੀ ਬਾਇੰਗ, ਉਹ ਵੀ ਸ਼ੌਕਡ ਕਿ ਇੰਨੇ ਮਤਲਬ ਇਸ ਮੌਸਮ ਚ ਸਾਗ and very authentic taste. I'm really grateful to their family.
ਤੁਸੀਂ ਸਪੈਸ਼ਲੀ ਲੈਣ ਆਏ ਹੋ ਸਾਗ ਤੇ ਮੱਕੀ ਦੀ ਰੋਟੀ?
Yes, specially makki di roti ਔਰ saag, because in this season saag ਖਾਣਾ is really uh, very awesome. ਹਾਂਜੀ।
Thank you ma'am. ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿਵੇਂ ਤਿਆਰੀ ਕਰਦੇ ਹੋ ਖਾਣੇ ਦੀ, ਕਿੰਨਾ ਸਮਾਂ ਲੱਗਦਾ ਹੈ, ਕਿੰਨੀ ਮਿਹਨਤ ਲੱਗਦੀ ਹੈ?
ਮਿਹਨਤ ਤਾਂ ਜੀ ਹੈਗੀ ਆ, ਸਵੇਰੇ ਤੋਂ ਲੱਗ ਜੀਦਾ ਜੀ, ਦੁਪਹਿਰ ਤੱਕ ਅਸੀਂ ਤਿਆਰੀ ਕਰਦੇ ਹਾਂ, ਤਿੰਨ ਸਾਢੇ ਤਿੰਨ ਵਜੇ ਫਿਰ ਅਸੀਂ ਤੜਕੇ ਲਾਈਦੇ ਜੀ।
ਸਾਰਾ ਪਰਿਵਾਰ ਇੱਕੋ ਜਗ੍ਹਾ ਖਾਣਾ ਬਣਾਉਂਦਾ ਹੈ ਔਰ ਲੋਕਾਂ ਨੂੰ ਖਵਾਉਂਦਾ ਹੈ, ਤੇ ਔਖਾ ਨਹੀਂ ਲੱਗਦਾ ਤੁਹਾਨੂੰ?
ਨਹੀਂ ਜੀ, ਔਖਾ ਨਹੀਂ ਲੱਗਦਾ।
ਕਿਉਂਕਿ ਕਿਉਂਕਿ ਖਾਣਾ ਖਾਣਾ ਬਣਾਉਣਾ ਇੱਕ ਕਲਾ ਵੀ ਹੈ ਤੇ ਇੱਕ ਸੇਵਾ ਵੀ ਹੈ, ਤੇ ਲਗਾਤਾਰ ਤੁਸੀਂ ਖੜ੍ਹ ਕੇ ਰੋਟੀ ਬਣਾਉਂਦੇ ਹੋ, ਪੰਜ ਛੇ ਘੰਟੇ ਖੜ੍ਹਨਾ ਪੈਂਦਾ ਤੁਹਾਨੂੰ, ਕਿੰਨਾ ਕੁ ਔਖਾ ਹੁੰਦਾ ਹੈ ਤੇ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਹਾਂ ਭਾਈ ਇਹ ਅ, ਮੈਂ ਕਰ ਪਾਉਂਗੀ ਜਾਂ ਨਹੀਂ ਕਰ ਪਾਉਂਗੀ?
ਨਹੀਂ ਜੀ, ਇੱਦਾਂ ਦਾ ਤਾਂ ਸਾਨੂੰ ਕੁਛ ਨਹੀਂ ਲੱਗ ਰਿਹਾ। ਜਦ ਕਸਟਮਰ ਆਉਂਦੇ ਸਾਡਾ ਤਾਂ ਹੌਸਲਾ ਹੋਰ ਵੱਧਦਾ ਵੀ ਥਕਾਵਟ ਵੀ ਵੈਸੇ ਉਤਰ ਜਾਂਦੀ ਹੈ ਜੀ ਕੰਮ ਕਰਦਿਆਂ ਦੀ।
ਜਦੋਂ ਕੋਈ ਕਹਿੰਦਾ ਕਿ ਹਾਂ ਰੋਟੀ ਬਹੁਤ ਸਵਾਦ ਸੀ, ਖਾਣਾ ਬਹੁਤ ਸਵਾਦ।
ਦੂਏ ਦਿਨ ਹੋਰ ਹੁੰਦਾ ਵੀ ਅਸੀਂ ਹੋਰ ਵਧੀਆ ਕਰੀਏ ਚੀਜ਼ ਜੀ। ਹਾਂਜੀ।
ਅ, ਭਾਈ ਜੀ ਦੀ ਬੇਟੀ ਵੀ ਇੱਥੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪੜ੍ਹਾਈ ਵੀ ਕਰਦੇ ਨੇ ਔਰ ਨਾਲ ਨਾਲ ਪਰਿਵਾਰ ਦੇ ਕੰਮ 'ਚ ਵੀ ਹੱਥ ਵੰਡਾਉਂਦੇ ਨੇ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਕੋਮਲ, ਅ, ਕਿਵੇਂ ਲੱਗਦਾ ਤੁਹਾਨੂੰ ਇੱਥੇ ਸਟਾਲ ਤੇ ਖੜ੍ਹ ਕੇ ਕੰਮ ਕਰਨਾ? ਕਿਉਂਕਿ ਅਕਸਰ ਬੱਚੇ ਨੌਜਵਾਨ ਸ਼ਰਮਾਉਂਦੇ ਨੇ ਐਦਾਂ ਕੰਮ ਕਰਨ ਦੇ ਵਿੱਚ, ਕਦੇ ਤੁਹਾਨੂੰ ਨਹੀਂ ਐਦਾਂ ਫੀਲ ਹੋਇਆ?
ਨਹੀਂ, ਮੈਨੂੰ ਤਾਂ ਵਧੀਆ ਫੀਲ ਹੁੰਦਾ ਇੱਥੇ ਆ ਕੇ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ। ਮੈਨੂੰ ਐਵੇਂ ਦਾ ਕਦੇ ਨਹੀਂ ਲੱਗਿਆ ਕਿ ਹਾਂ ਮੈਂ ਇੱਥੇ ਖੜ੍ਹ ਕੇ ਕੰਮ ਕਰ ਰਹੀ ਹਾਂ ਤਾਂ ਕਿ ਮੈਨੂੰ ਸ਼ਰਮਿੰਦਾ ਹੋਣਾ ਪਵੇ ਜਾਂ ਮੈਨੂੰ ਸ਼ਰਮ ਆਵੇ।
ਪੜ੍ਹਾਈ ਵੀ ਕਰਦੇ ਹੋ, ਨਾਲ ਨਾਲ ਕੰਮ ਵੀ ਕਰਦੇ ਹੋ, ਕਿਵੇਂ ਚੀਜ਼ਾਂ ਨੂੰ ਮੈਨੇਜ ਕਰਦੇ ਹੋ?
ਮੋਰਨਿੰਗ ਟਾਈਮ ਕਾਲਜ ਟਾਈਮ ਹੁੰਦਾ ਹੈ ਅਤੇ ਸ਼ਾਮ ਨੂੰ ਫਿਰ ਘਰ ਆ ਕੇ ਮੰਮਾ ਨਾਲ ਕੰਮ ਕਰਵਾਉਂਦੇ ਹਾਂ। ਹਾਂਜੀ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਹੱਥ ਵੰਡਾ ਰਹੇ ਹੋ, ਤੁਹਾਡੇ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਇਸ ਕੰਮ 'ਚ ਲੱਗੀਆਂ ਹੋਈਆਂ ਨੇ।
ਦੇਖੋ, ਗੱਲ ਇੱਦਾਂ ਜੀ, ਸੇਵਾ ਕਰੀ ਜਾਈਦੀ ਹੈ ਇਹਨਾਂ ਬੱਚਿਆਂ ਕੀ, ਹੋਰ ਆਪਾਂ ਕੀ ਕਰਨਾ।
ਸਹਿਜਪ੍ਰੀਤ ਸਿੰਘ ਖਾਲਸਾ।
ਜੱਜਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਫੈਮਿਲੀ ਨਾਲ, ਮੰਮੀ ਪਾਪਾ ਦੇ ਨਾਲ ਹੈਲਪ ਕਰਾ ਰਹੇ ਹੋ।
ਅਹ ਰੋਟੀ ਲਪਾਟਣੀ ਕਰਦਾ ਹੁੰਦਾ ਮੈਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਸੈਕਿੰਡ ਹੋ ਗਿਆ ਜੀ।
ਸੈਕਿੰਡ 'ਚ ਪੜ੍ਹਦੇ ਹੋ?
ਹਾਂਜੀ।
ਤੇ ਸ਼ਾਮ ਨੂੰ ਰੋਜ਼ ਇੱਥੇ ਕੰਮ ਕਰਨਾ ਤੁਹਾਨੂੰ ਚੰਗਾ ਲੱਗਦਾ?
ਹਾਂਜੀ, ਨਾਲੇ ਰੋਟੀ ਵੀ ਖਾਣਾ ਚੰਗਾ ਲੱਗਦਾ। ਮੈਂ ਸਾਗ ਤੋਂ ਰੋਟੀ ਖਾ ਲੈਂਦਾ ਮੈਂ ਕਣਕ ਦੀ। ਉਸਕੇ ਬਾਅਦ ਫਿਰ ਫਿਰ ਜੋ ਬਾਰਾਂ ਵਜੇ ਜਾਂਦੇ, ਉਸਕੇ ਬਾਅਦ ਫਿਰ ਕਿਆ ਨਾ ਫਿਰ ਸਮਾਨ ਚੱਕਣ ਲੱਗ ਜਾਂਦਾ ਬੰਦਾ।
ਭਾਜੀ, ਤੁਸੀਂ ਖਾਣਾ ਖਾਣ ਆਏ ਹੋ, ਕਿਵੇਂ ਲੱਗਦਾ ਤੁਹਾਨੂੰ ਇੱਥੇ ਖਾਣਾ?
ਬਹੁਤ ਵਧੀਆ ਖਾਣਾ ਜੀ। ਪਹਿਲੀ ਵਾਰੀ ਆਇਆ ਮੈਂ ਵੀ ਇੱਥੇ ਅੱਜ। ਮੇਰੇ ਸਿਸਟਰ ਤਾਂ ਆਉਂਦੇ ਰਹਿੰਦੇ ਆ ਅਤੇ ਬਹੁਤ ਵਧੀਆ ਬਣਾਉਂਦੇ, ਬਹੁਤ ਟੇਸਟੀ ਹੁੰਦਾ ਉਹਨਾਂ ਦਾ ਖਾਣਾ ਅਤੇ ਬਾਕੀ ਤੁਸੀਂ ਵੀ ਇੰਜੋਏ ਕਰਕੇ ਦੇਖੋ, ਬਹੁਤ ਵਧੀਆ।
ਭੈਣ ਜੀ, ਤੁਸੀਂ ਕੀ ਕਹੋਗੇ? ਤੁਸੀਂ ਰੋਜ਼ ਖਾਣ ਆਉਂਦੇ ਹੋ ਖਾਣਾ।
ਮੈਂ ਤਾਂ ਆਂਟੀ ਕੋਲ ਹੁਣ ਸਪੈਸ਼ਲ ਆਈ ਹਾਂ ਕਿਉਂਕਿ ਆਂਟੀ ਨੂੰ ਉਸਨੇ ਕਿਹਾ ਸੀ ਕਿ ਜਲਦੀ ਖਤਮ ਹੋ ਜਾਂਦਾ ਸਾਗ, ਅੱਠ ਵਜੇ ਤੱਕ ਆਇਆ ਕਰੋ, ਤੇ ਅੱਜ ਮੈਂ ਅੱਠ ਵਜੇ ਤੱਕ ਆ ਗਈ। ਮੇਰੇ ਫੈਮਿਲੀ ਆਈ ਹੋਈ ਬਠਿੰਡੇ ਤੋਂ, ਮੈਂ ਕਿਹਾ ਤੁਹਾਨੂੰ ਅੱਜ ਗਰਮੀ ਚ ਖਵਾ ਕੇ ਲੈ ਕੇ ਆਉਂਦੀ ਹਾਂ ਸਾਗ ਮੱਕੀ ਰੋਟੀ, <laughs> ਚਲੋ ਮੇਰੇ ਨਾਲ। ਤੇ ਬਾਕੀ ਦੇਖੀ ਸੀ ਮੈਂ ਵੀ ਇਹਨਾਂ ਦੇ ਇੰਟਰਵਿਊ ਪਹਿਲਾਂ ਨਾ, ਤੇ ਚਲੋ ਵਧੀਆ ਕਿ ਇਸ ਟਾਈਮ ਮਿਲ ਰਿਹਾ ਸਾਗ। ਕਦੇ ਕਦੇ ਮਨ ਕਰਦਾ ਸਾਗ ਵਗੈਰਾ ਖਾਣ ਨੂੰ, ਤੇ ਬਹੁਤ ਵਧੀਆ ਆਂਟੀ ਦਾ ਟੇਸਟੀ ਆ। ਮਤਲਬ ਉਸ ਦਿਨ ਮੈਂ ਸਿੰਪਲ ਰੋਟੀ ਵੀ ਲੈ ਕੇ ਗਈ ਸੀ, ਬਹੁਤ ਵਧੀਆ ਘਰ ਦਾ।
ਘਰ ਵਰਗਾ ਹੁੰਦਾ?
ਬਿਲਕੁਲ ਘਰ ਵਰਗਾ। ਤੁਸੀਂ ਇੱਕ ਵਾਰ ਖਾ ਕੇ ਦੇਖਿਓ ਇਹਨਾਂ ਦੀ ਮੂੰਗੀ ਮਸਰੀ ਦੀ ਦਾਲ, ਬਿਲਕੁਲ ਘਰ ਵਰਗਾ ਖਾਣਾ।
ਸੋ ਦਰਸ਼ਕੋ, ਤੁਸੀਂ ਵੀ ਸੁਣਿਆ, ਕਸਟਮਰ ਜਿਹੜੇ ਨੇ ਇੱਥੇ ਆਉਂਦੇ ਨੇ ਔਰ ਉਹ ਵੀ ਖੁਸ਼ ਹੋ ਕੇ ਜਾਂਦੇ ਨੇ। ਲਗਾਤਾਰ ਇੱਥੇ ਕਸਟਮਰ ਦੀ ਭੀੜ ਦੇਖਣ ਨੂੰ ਮਿਲਦੀ ਹੈ ਔਰ ਸ਼ੁੱਧ ਖਾਣਾ ਇੱਥੇ ਮਿਲਦਾ ਹੈ ਸੈਕਟਰ ਇਕਹੱਤਰ ਦੇ ਵਿੱਚ। ਕੈਮਰਾ ਪਰਸਨ ਸੰਦੀਪ ਦੇ ਨਾਲ Ashraph Dhuddy, A B P Sanjha, Mohali.